ਇਹ ਮਕਬੂਲਪੁਰੇ ਚੌਂਕ ਦੇ ਵਿੱਚ ਲੰਮੇ ਵੇਸ਼ ਸੀ ਸਾਹਿਬ ਰੋਡ ਅਲਛਣੇ ਸਾਰੂ ਮਿਲਦਾ ਵਾਸਤੇ ਰਹਿੰਦੇ ਤੇ ਅਹੀ ਮਕਬੂਲਪੁਰੇ ਚੌਂਕ ਦੇ ਚੁਪਲਸ ਹਸਤਾਂ ਦੇ ਬਾਅਦ ਮੇਰੇ ਹੋ ਲੰਮੇ ਵੇਸ਼ ਲਗੇ ਤੇ ਜਿਸੇ ਕਰ ਸਾਡੀ ਸਿਹਤ ਖਰਾਬ ਹੋ ਗਈ ਸਾਡੀ ਤੇ ਸਾਨੂੰ ਪੁਲਿਸ ਪਹੁੰਚ ਪਾਏ ਨੇ ਸਾਨੂੰ ਦੇਖਿਆ ਤੇ ਸਾਨੂੰ ਨਸ਼ਾ ਛਡਾਓ ਕੇ ਡੱਟੇ ਵਿੱਚ ਸਾਨੂੰ ਲੈ ਕੇ ਆਏ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਜੁੱਦ ਛੇੜਿਆ ਉਸ ਦੇ ਤਹਿਤ ਮਾਨ ਜੋ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਕਮਿਸ਼ਨਰ ਅੰਮ੍ਰਿਤਸਰ ਜੀ ਵੱਲੋਂ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਸਾਡੇ ਵੱਲੋਂ ਮਕਬੂਲਪੁਰ ਏਰੀਆ ਦੇ ਵਿੱਚ ਜਿਹੜੀ ਪੈਟਰੋਲਿੰਗ ਗਸ਼ਤ ਕੀਤੀ ਜਾਂਦੀ ਆ ਜਿਹੜੇ ਦੌਰਾਨ ਇਹ ਗਸ਼ਤ ਅੱਜ ਪਾਇਆ ਗਿਆ ਵਾ ਕਿ ਇੱਥੇ ਇੱਕ ਲੜਕੀ ਤੇ ਇੱਕ ਲੜਕਾ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸੀ ਜਿਨ੍ਹਾਂ ਨੂੰ ਕਿ ਨਸ਼ਾ ਨਹੀਂ ਮਿਲ ਰਿਹਾ ਇਹ ਰੀ 27 ਹੈ 27 ਦੀ ਵਜ੍ਹਾ ਕਰਕੇ ਨਸ਼ਾ ਨਹੀਂ ਸੀ ਮਿਲਦਾ ਜਿਸ ਦੀ ਵਜ੍ਹਾ ਕਰਕੇ ਜਿਹੜਾ ਲੜਕਾ ਵਾ ਜੋ ਚਾਤੀਵੰਡ ਦਾ ਰਹਿਣ ਵਾਲਾ ਜੋ ਚਾਤੀਵੰਡ ਦਾ ਰਹਿਣ ਵਾਲਾ ਉਹਨੂੰ ਉਹ ਨਸ਼ੇ ਦੀ ਕਰਕੇ ਉਹ ਇੱਥੇ ਵਿਗਾੜ ਗਿਆ ਸੀ ਉਹਦੇ ਜਿਹੜੇ ਜਿਹੜਾ ਵਾ ਉਹਦਾ ਉਹ ਜਿਹੜੀ ਬਾਡੀ ਆ ਉਹ ਸਰਵਾਈਵ ਨਹੀਂ ਸੀ ਕਰ ਰਹੀ ਉਹ ਅੱਜ ਅਸੀਂ ਆ ਕੇ ਉਹਨਾਂ ਨੂੰ ਇੱਥੋਂ ਲੈ ਕੇ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪ੍ਰੋਬਲਮ ਉਹਨਾਂ ਨੂੰ ਦੱਸਿਆ ਕਿ ਸਾਨੂੰ ਜਿਹੜਾ ਨਸ਼ੇ ਦੀ ਤੋੜ ਲੱਗੀ ਆ ਨਸ਼ਾ ਮਿਲ ਨਹੀਂ ਰਿਹਾ ਸਰਕਾਰ ਦੀ ਸਖਤਾਈ ਕਰਕੇ ਤੇ ਅਸੀਂ ਇਹਨੂੰ ਉਹਨਾਂ ਦੋਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾਇਆ ਗਿਆ ਜੋ ਉਹਨਾਂ ਨੇ ਕਿਹਾ ਕਿ ਅਸੀਂ ਇਲਾਜ ਕਰਾਉਣਾ ਚਾਹੁੰਦੇ ਆ ਲੜਕੀ ਤੇ ਲੜਕੇ ਦੋਵਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਜਾ ਕੇ ਦਾਖਲ ਕਰਾ ਦਿੱਤਾ ਗਿਆ ਜੋ ਉਹਨਾਂ ਦਾ ਡਾਕਟਰ ਸੌਲਡ ਰਿਕਮੈਂਡ ਕੀਤਾ ਜਾ ਰਿਹਾ ਮੈਂ ਆਪ ਦੇ ਧਿਆਨ ਚ ਲਿਆਉਣਾ ਕਿ ਮੁਕਬੂਲਪੁਰੇ ਦੇ ਵਿੱਚ ਜਿਹੜਾ ਕਿ ਏਰੀਆ ਬਦਨਾਮ ਹੀ ਆ ਇੱਥੇ ਜਿੰਨੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਸਾਰਿਆਂ ਦੇ ਖਿਲਾਫ ਰਿਕਵਰੀ ਕਰਕੇ ਐਫ ਆਈ ਆਰ ਦਰਜ ਕਰਕੇ ਸਾਰੇ ਜਿਹੜੇ ਜੇਲ੍ਹ ਭੇਜੇ ਹੋਏ ਧੰਨਵਾਦ